ਹਾਲੇਲੂਇਆ। ਸਭ ਨੂੰ ਜੈ ਮਸੀਹ ਦੀ। ਪਰਮੇਸ਼ਵਰ ਸਭਨਾਂ ਨੂੰ ਬਹੁਤ ਸਾਰੀ ਬਰਕਤ ਔਰ ਆਸ਼ੀਸ਼ ਦੇਣ। ਪਰਮੇਸ਼ਵਰ ਨੇ ਅੱਜ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਮਹਾਨ ਦਿਨ ਬਖਸ਼ਿਆ ਕਿ ਅਸੀਂ ਹਫਤੇ ਦੇ ਪਹਿਲੇ ਦਿਨ ਦੇ ਵਿੱਚ ਇਸ ਭਵਨ ਦੇ ਵਿੱਚ ਇਕੱਠੇ ਹੋ ਕੇ ਉਹਨਾਂ ਦੇ ਨਾਮ ਦੀ ਮਹਿਮਾ, ਉਹਨਾਂ ਦੇ ਨਾਮ ਦੀ ਤਾਰੀਫ, ਉਹਨਾਂ ਦੇ ਨਾਮ ਦੀ ਵਡਿਆਈ ਕਰ ਸਕੀਏ। ਸਭ ਜਣੇ ਖੁਸ਼ ਹੋ?
ਹਾਂਜੀ।
ਹਾਲੇਲੂਇਆ।
ਹਾਲੇਲੂਇਆ।
ਔਰ ਪਰਮੇਸ਼ਵਰ ਤੁਹਾਨੂੰ ਸਦਾ ਆਨੰਦ ਔਰ ਸਦਾ ਖੁਸ਼ੀ ਦੇ ਨਾਲ ਭਰਪੂਰ ਰੱਖਣ। ਅੱਜ ਦਾ ਵਚਨ ਦੇ ਵਿੱਚ ਚੱਲਦੇ ਹਾਂ। ਅੱਜ ਦਾ ਵਚਨ ਦੇਖਾਂਗੇ ਪਰਮੇਸ਼ਵਰ ਦਾ ਘਰ। ਕਿਹੜਾ ਦੇਖਾਂਗੇ? ਪਰਮੇਸ਼ਵਰ ਦਾ ਘਰ। ਹਰ ਲੋਕੀ ਘਰ ਬਣਾਉਂਦੇ ਨੇ, ਆਪਣਾ ਆਪਣਾ ਘਰ ਬਣਾ ਲੈਂਦੇ ਨੇ। ਕਈ ਜਿਹੜੀਆਂ ਜਗ੍ਹਾਵਾਂ ਹੁੰਦੀਆਂ ਨੇ, ਉਹਨਾਂ ਨੂੰ ਵੀ ਕਹਿੰਦੇ ਕਿ ਇਹੀ ਰੱਬ ਦਾ ਘਰ ਹੈਗਾ। ਆਪਾਂ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਦੇਖਾਂਗੇ ਕਿ ਪਰਮੇਸ਼ਵਰ ਦਾ ਘਰ ਕਿੱਦਾਂ ਦਾ ਆ, ਪਰਮੇਸ਼ਵਰ ਦਾ ਘਰ ਕਿਹੜਾ ਹੈਗਾ ਆ, ਹੈ ਕਿ ਨਹੀਂ? ਆਪਾਂ ਉਹਦੇ ਚੋਂ ਸਮਝ ਸਕਦੇ ਹਾਂ, ਵਚਨ ਦੇ ਵਿੱਚੋਂ ਆਪਾਂ ਕਲੀਅਰ ਕਰ ਸਕਦੇ ਹਾਂ। ਦੋ ਚੀਜ਼ਾਂ ਹੁੰਦੀਆਂ, ਇੱਕ ਇਤਿਹਾਸ ਹੁੰਦਾ, ਇੱਕ ਮਿਥਿਹਾਸ ਹੁੰਦਾ। ਧਰਤੀ ਦੇ ਉੱਪਰ ਰਹਿ ਕੇ ਅਸੀਂ ਇਸ ਸੰਸਾਰ ਦੇ ਵਿੱਚ, ਇਹ ਦੁਨੀਆ ਦੇ ਵਿੱਚ ਪੈ ਕੇ ਅਸੀਂ ਜ਼ਿਆਦਾਤਰ ਮਿਥਿਹਾਸ ਦੇ ਵਿੱਚ ਹੀ ਚੱਲਦੇ ਹਾਂ, ਇਤਿਹਾਸ ਦੇ ਵਿੱਚ ਥੋੜਾ ਜਿਹਾ ਘੱਟ। ਬੜੇ ਉਹ ਸੁਲਝੇ ਹੋਏ ਲੋਕ ਤੇ ਬੜੇ ਸੂਝਵਾਨ ਉਹ ਲੋਕ ਹੁੰਦੇ ਨੇ, ਪਰਮੇਸ਼ਵਰ ਦੇ ਪਿਆਰੇ ਲੋਕ, ਜਿਹੜੇ ਇਤਿਹਾਸ ਦੇ ਅਨੁਸਾਰ ਚੱਲਦੇ ਨੇ। ਹਾਲੇਲੂਇਆ। ਚੱਲਦੇ ਹਾਂ, ਵਚਨ ਦੇ ਵਿੱਚ ਦੇਖਦੇ ਹਾਂ ਯਸਾਯਾਹ ਦੀ ਕਿਤਾਬ, ਉਹਦਾ 66 ਅਧਿਆਏ, ਉਹਦੀ ਪਹਿਲੀ ਲਾਈਨ। ਉੱਥੇ ਪਰਮੇਸ਼ਵਰ ਦਾ ਵਚਨ ਸਾਨੂੰ ਕੀ ਸਿਖਾਲਦਾ ਹੈ, ਔਰ ਜਿਹਨੂੰ ਮਿਲ ਗਿਆ ਉਹ ਪੜ੍ਹ ਸਕਦਾ ਹੈ, ਔਰ ਆਪਣੀ ਕਾਪੀ ਤੇ ਵੀ ਤੁਸੀਂ ਨੋਟ ਕਰ ਸਕਦੇ ਹੋ।
ਯਹੋਵਾ ਯੋਂ ਆਖਦਾ ਹੈ।
ਹਾਂਜੀ, ਵਚਨ ਨੂੰ ਸਭ ਜਣਿਆਂ ਨੇ ਧਿਆਨ ਦੇ ਨਾਲ ਸੁਣਨਾ, ਕਿਉਂਕਿ ਵਚਨ ਦੇ ਵਿੱਚ ਲਿਖਿਆ ਹੈਗਾ, ਪਰਮੇਸ਼ਵਰ ਆਪਣੇ ਸ਼ਬਦ ਨੂੰ ਭੇਜ ਕੇ ਕੀ ਕਰਦਾ ਹੈ? ਚੰਗਿਆਂ ਕਰਦਾ ਹੈ ਤੇ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ ਹੈ। ਜੇਕਰ ਆਪਾਂ ਨੂੰ ਪਰਮੇਸ਼ਵਰ ਦੇ ਘਰ ਦੇ ਬਾਰੇ ਪਤਾ ਲੱਗ ਜਾਵੇ, ਚੱਲ ਜਾਵੇ ਕਿ ਪਰਮੇਸ਼ਵਰ ਦਾ ਘਰ ਕਿੱਦਾਂ ਦਾ ਹੈਗਾ ਵਾ, ਤਾਂ ਫਿਰ ਅਸੀਂ ਇਤਿਹਾਸ ਦੇ ਅਨੁਸਾਰ ਚੱਲਣ ਵਾਲੇ ਹੋ ਜਾਵਾਂਗੇ। ਜਦੋਂ ਅਸੀਂ ਇਤਿਹਾਸ ਦੇ ਅਨੁਸਾਰ ਚੱਲਣ ਵਾਲੇ ਹੋ ਜਾਵਾਂਗੇ ਤੇ ਫਿਰ ਪਰਮੇਸ਼ਵਰ ਸਾਡੇ ਨਾਲ ਪ੍ਰੇਮ ਕਰੇਗਾ, ਪਰਮੇਸ਼ਵਰ ਸਾਡੇ ਨਾਲ ਉਹ ਹਿੱਤ ਕਰੇਗਾ ਕਿ ਜਿਹੜਾ ਉਹ ਆਪਣੇ ਪ੍ਰੇਮੀਆਂ ਦੇ ਨਾਲ, ਆਪਣੇ ਪਿਆਰਿਆਂ ਦੇ ਨਾਲ ਕਰਦਾ ਹੈ। ਹਾਲੇਲੂਇਆ। ਪਰਮੇਸ਼ਵਰ ਫਿਰ ਉਹ ਪ੍ਰੇਮ ਸਾਡੇ ਨਾਲ ਕਰੇਗਾ, ਫਿਰ ਅਸੀਂ ਉਹਦੀ ਇੱਕ ਖਾਸ ਤੇ ਸ਼ਾਹੀ ਪਰਜਾ ਬਣ ਜਾਵਾਂਗੇ। ਲੇਕਿਨ ਉਸ ਤੋਂ ਪਹਿਲਾਂ ਸਾਨੂੰ ਪਰਮੇਸ਼ਵਰ ਦੇ ਘਰ ਦੇ ਬਾਰੇ ਪਤਾ ਹੋਣਾ ਜ਼ਰੂਰੀ ਆ। ਜੇਕਰ ਅਸੀਂ ਪਰਮੇਸ਼ਵਰ ਦਾ ਘਰ ਦੇ ਬਾਰੇ ਜਾਣ ਲੈਂਦੇ ਹਾਂ, ਤਾਂ ਫਿਰ ਪਰਮੇਸ਼ਵਰ ਦੇ ਘਰ ਦੇ ਵਿੱਚ ਕਿੱਦਾਂ ਦੀਆਂ ਜਿਹੜੀਆਂ ਚੀਜ਼ਾਂ ਹੈ, ਉਹਨਾਂ ਦਾ ਹੋਣਾ ਜ਼ਰੂਰੀ ਹੈ, ਹਨਾ? ਇਦਾਂ ਦਾ ਕੁਝ ਆਪਾਂ ਪਰਮੇਸ਼ਵਰ ਦੇ ਵਿੱਚ ਦੇਖਾਂਗੇ। ਹਾਂਜੀ, ਗਾੜੀ।
ਯਹੋਵਾ ਯੋਂ ਆਖਦਾ ਹੈ।
ਯਹੋਵਾ ਕਹਿੰਦਾ, ਜਿਹੜਾ ਪਰਮਾਤਮਾ ਹੈਗਾ ਵਾ, ਜਿਹਨੂੰ ਅਸੀਂ ਰੱਬ ਕਹਿੰਦੇ ਹਾਂ, ਉਹ ਇਸ ਤਰੀਕੇ ਦੇ ਨਾਲ ਬੋਲਦਾ ਹੈਗਾ, ਇਸ ਤਰੀਕੇ ਨਾਲ ਕਹਿੰਦਾ ਹੈਗਾ। ਹਾਂਜੀ।
ਕਿ ਆਕਾਸ਼ ਮੇਰਾ ਸਿੰਘਾਸਨ ਹੈ।
ਹਾਂਜੀ।
ਅਤੇ ਧਰਤੀ ਪੈਰ ਰੱਖਣ ਦੀ ਚੌਕੀ ਹੈ।
ਸਵਾਲ ਕਰ ਦਿੱਤਾ ਜੀ ਇੱਥੇ ਉਹਨੇ। ਉਹਨੇ ਸਵਾਲ ਕੀਤਾ ਕਿ ਆਕਾਸ਼ ਮੇਰਾ ਸਿੰਘਾਸਣ ਤੇ ਧਰਤੀ ਮੇਰੇ ਪੈਰ ਰੱਖਣ ਦੀ ਚੌਂਕੀ ਹੈਗੀ ਆ। ਹੁਣ ਚੌਂਕੀ ਦੇ ਉੱਪਰ ਜਿਹੜੇ ਰਾਜੇ ਮਹਾਰਾਜੇ ਜਿਹੜੇ ਸੀ, ਉਹ ਪੈਰ ਰੱਖ ਕੇ ਬੈਠਦੇ ਸੀ, ਕੁਰਸੀ ਹੁੰਦੀ ਸੀ ਤੇ ਉਹ ਚੌਂਕੀ ਦੇ ਉੱਪਰ ਇਦਾਂ ਉਹਨਾਂ ਨੇ ਪੈਰ ਰੱਖ ਕੇ ਬੈਠਣਾ, ਮਤਲਬ ਟੌਰ ਦੇ ਨਾਲ। ਹੁਣ ਇਹ ਚੀਜ਼ ਨੂੰ ਆਪਾਂ ਦੇਖੀਏ, ਵਚਨ ਦੱਸਦਾ ਕਿ ਆਕਾਸ਼ ਮੇਰਾ ਸਿੰਘਾਸਣ। ਸਾਰੇ ਜਣੇ ਕਹਿੰਦੇ ਰੱਬ ਤਾਂ, ਇਹ ਵਾਕਿਆ ਮੰਨਣ ਵਾਲੀ ਗੱਲ ਆ ਵੀ ਭਾਈ ਰੱਬ ਤਾਂ ਆ। ਜਦੋਂ ਤੁਸੀਂ ਬਾਈਬਲ ਨੂੰ ਪੜ੍ਹਦੇ ਹੋ, ਵਚਨ ਦੇ ਵਿੱਚ ਲਿਖਿਆ ਯੀਸ਼ੂ ਮਸੀਹ 500 ਬੰਦਿਆਂ ਦੇ ਵਿੱਚ ਤੀਜੇ ਆਕਾਸ਼ ਵੱਲ ਖਿੱਚਿਆ ਗਿਆ। ਰੱਬ ਜ਼ਰੂਰ ਮੰਨਦੇ ਹਾਂ ਤਾਂ ਵਾ, ਹੈ ਨਾ? ਜੇਕਰ ਉਹ ਤਾਂ ਵਾ ਤੇ ਉਹ ਦੱਸੀ ਜਾਂਦਾ, ਵਿੱਚ ਬਿਆਨ ਕਰੀ ਜਾਂਦਾ ਕਿ ਆਕਾਸ਼ ਮੇਰਾ ਸਿੰਘਾਸਣ ਹੈਗਾ ਵਾ, ਉਹਦੇ ਉਹ ਬਹਿਣ ਦੀ ਜਗ੍ਹਾ ਵਾ, ਤੇ ਧਰਤੀ ਦੇ ਉੱਪਰ ਉਹਦੇ ਪੈਰ ਆਉਂਦੇ ਨੇ, ਇੱਥੇ ਉਹਦੀ ਚੌਂਕੀ ਹੈ। ਫਿਰ ਅਸੀਂ ਕਿੱਦਾਂ ਦੀ ਜਗ੍ਹਾ ਉਹਦੇ ਵਾਸਤੇ ਤਿਆਰ ਕਰਾਂਗੇ? ਕਿ ਏਡਾ ਵੱਡਾ ਕੋਠਾ ਬਣਾ ਕੇ ਉਹਨੂੰ ਪੂਜ ਸਕਦੇ ਹਾਂ? ਇਹ ਚੀਜ਼ ਦੇ ਅਸੀਂ ਵਿਚਾਰ ਕਰਨਾ, ਇਹ ਚੀਜ਼ ਨੂੰ ਅਸੀਂ ਸੋਚਣਾ ਆ ਕਿ ਅਸੀਂ ਏਡੀ ਵੱਡੀ ਉਹਦੀ ਕੋਈ ਜਗ੍ਹਾ ਬਣਾ ਲਈਏ ਜਿਹਦੇ ਵਿੱਚ ਉਹਨੂੰ ਰੱਖ ਲਈਏ। ਅਸੀਂ ਆਪਣੇ ਰੱਬ ਨੂੰ, ਅਸੀਂ ਆਪਣੇ ਪਰਮੇਸ਼ਵਰ ਨੂੰ ਅੱਜ ਕਿਹੋ ਜਿਹਾ ਬਣਾਉਂਦੇ ਹਾਂ ਕਿ ਅਸੀਂ ਹੀ ਆਪਣੇ ਹੱਥਾਂ ਦੇ ਨਾਲ ਇੱਕ ਮੂਰਤ ਬਣਾ ਲੈਂਦੇ ਹਾਂ ਤੇ ਉਸ ਮੂਰਤ ਦੀ ਅਸੀਂ ਖੁਦ ਆਪ ਹੀ ਵਡਿਆਈ ਕਰਦੇ ਹਾਂ ਕਿ ਇਹੀ ਸਾਡਾ ਪਰਮੇਸ਼ਵਰ ਹੈ। ਕਿ ਉਹਨੂੰ ਤੁਸੀਂ ਆਪਣੀ ਬੁੱਧੀ ਦੇ ਨਾਲ ਘੜ ਦਿੱਤਾ ਕਿ ਉਹ ਰੱਬ ਆ? ਜਿਹੜੇ ਪਰਮੇਸ਼ਵਰ ਨੇ ਤੁਹਾਨੂੰ ਬਣਾਇਆ, ਉਹ ਬੋਲਦਾ ਕਿ ਆਕਾਸ਼ ਮੇਰਾ ਸਿੰਘਾਸਨ ਤੇ ਧਰਤੀ ਪੈਰ ਰੱਖਣ ਦੀ ਚੌਂਕੀ, ਮੈਂ ਤੇ ਏਡਾ ਵੱਡਾ ਆ। ਫਿਰ ਅਸੀਂ ਨਿੱਕਾ ਜਿਹਾ ਹੀ ਪਰਮੇਸ਼ਵਰ ਬਣਾ ਕੇ, ਨਿੱਕਾ ਜਿਹਾ ਕਮਰਾ ਬਣਾ ਕੇ, ਇੱਕ ਕੋਠੇ ਦੀ ਗੁੱਠ ਦੇ ਵਿੱਚ ਅਸੀਂ ਜਗ੍ਹਾ ਨੂੰ ਤਿਆਰ ਕਰਕੇ ਬਣਾ ਕੇ ਉਹਦੇ ਵਿੱਚ ਲਾ ਦਿੰਨੇ। ਕੀ ਉਹ ਰੱਬ ਆ? ਉਹ ਰੱਬ ਨਹੀਂ ਹੈਗਾ। ਉਹ ਇੰਨੀ ਕੁ ਜਗ੍ਹਾ 'ਚ ਨਹੀਂ ਰਹਿੰਦਾ ਹੈਗਾ ਰੱਬ। ਰੱਬ ਦੇ ਵਾਸਤੇ ਤੇ ਉਹਦਾ ਜਦੋਂ ਉਦਾਹਰਨ ਦੇਖਾਂਗੇ, ਦੇਖੀ ਆਪਾਂ ਪੜ੍ਹਿਆ ਵਾ, ਨਬੀ ਨੇ ਲਿਖਿਆ ਵਾ, ਪਰਮੇਸ਼ਵਰ ਦੇ ਦਾਸ ਨੇ, ਕਹਿੰਦਾ ਆਕਾਸ਼ ਮੇਰਾ ਸਿੰਘਾਸਨ ਤੇ ਧਰਤੀ ਪੈਰ ਰੱਖਣ ਦੀ ਚੌਂਕੀ। ਉਹਦੀ ਚੌਂਕੀ ਏਡੀ ਵੱਡੀ ਆ ਜਿੱਥੇ ਪੂਰੀ ਸ੍ਰਿਸ਼ਟੀ ਰਚੀ ਹੋਈ ਆ, ਜਿਹਦੇ ਉੱਪਰ ਰਹਿ ਰਹੀ ਆ। ਅਸੀਂ ਧਰਤੀ ਦੇ ਉੱਪਰ ਇੰਨੇ ਕੰਮ ਧੰਦੇ ਕਰਦੇ ਹਾਂ ਤੇ ਸਾਰਾ ਕੁਝ ਤੇ ਪਰਮੇਸ਼ਵਰ ਦਾ ਹੈ। ਉਹ ਕਹਿੰਦਾ ਮੇਰੇ ਪੈਰ ਇੱਥੇ ਨੇ। ਫਿਰ ਜੇਕਰ ਅਸੀਂ ਪਰਮੇਸ਼ਵਰ ਨੂੰ ਮੰਨਦੇ ਹਾਂ, ਅਸੀਂ ਇਤਿਹਾਸ ਦੇ ਤਰੀਕੇ ਦੇ ਨਾਲ ਚੱਲਦੇ ਹਾਂ, ਤਾਂ ਫਿਰ ਅਸੀਂ ਕਿਹੋ ਜਿਹੇ ਹੋਣੇ ਚਾਹੀਦੇ ਸਾਡੀਆਂ ਜ਼ਿੰਦਗੀਆਂ ਦੇ ਵਿੱਚ? ਸਾਨੂੰ ਪਰਮੇਸ਼ਵਰ ਨੇ ਵਾਅਦਾ ਕੀਤਾ ਕਿ ਤੁਸੀਂ ਕਿੱਦਾਂ ਦੇ ਆ। ਫਿਰ ਅਸੀਂ ਦੇਖਦੇ ਹਾਂ, ਵਚਨ ਦੇ ਵਿੱਚ ਚੱਲਦੇ ਹਾਂ। ਯਸਾਯਾਹ ਦੀ ਕਿਤਾਬ 26ਵਾਂ ਪਾਠ, ਉਹਦੀ ਪਹਿਲੀ ਲਾਈਨ ਤੋਂ ਪੜ੍ਹਿਓ ਜਰਾ। 26ਵਾਂ ਪਾਠ, ਉਹਦੀ ਪਹਿਲੀ ਲਾਈਨ ਤੋਂ।
ਉਸ ਦਿਨ।
ਹਾਂਜੀ।
ਉਸ ਦਿਨ ਯਹੋਵਾ ਦੇ ਦੇਸ਼ ਵਿੱਚ।
ਹਾਂਜੀ, ਉਸ ਦਿਨ ਕਹਿੰਦਾ ਰੱਬ ਦੇ ਦੇਸ਼ ਦੇ ਵਿੱਚ
ਇਹ ਗੀਤ ਗਾਇਆ ਜਾਵੇਗਾ।
ਇਹ ਗੀਤ ਗਾਇਆ ਜਾਵੇਗਾ। ਕਿੱਥੇ ਗਾਇਆ ਜਾਊਗਾ ਜੀ? ਉਸ ਦਿਨ ਯਹੂਦਾ ਦੇ ਦੇਸ਼ ਵਿੱਚ ਵਾ ਜੀ। ਉਸ ਦੇਸ਼ ਦੇ, ਜਿਹੜਾ ਯਹੂਦਾ ਦਾ ਦੇਸ਼ ਆ, ਉਹਦੇ ਵਿੱਚ ਇਹ ਗੀਤ ਗਾਇਆ ਜਾਊਗਾ। ਜਦੋਂ ਤੁਸੀਂ ਇਤਿਹਾਸ ਨੂੰ ਮੰਨਦੇ ਹੋ, ਇਤਿਹਾਸ ਨੂੰ ਤੁਸੀਂ ਸਮਝਦੇ ਹੋ, ਤੇ ਤੁਹਾਨੂੰ ਪਰਮੇਸ਼ਵਰ ਦੇ ਬਾਰੇ ਪਤਾ ਲੱਗ ਜਾਂਦਾ।
ਕਿ ਇਹ ਉਹ ਪਰਮੇਸ਼ਵਰ ਹੈ ਜਿਹੜਾ ਆਕਾਸ਼ ਦੇ ਵਿੱਚ ਰਹਿੰਦਾ ਤੇ ਧਰਤੀ ਦੇ ਉੱਪਰ ਉਹਦੇ ਪੈਰ ਰੱਖਣ ਦੀ ਚੌਂਕੀ ਆ, ਉਹਦੀ ਜਗ੍ਹਾ ਵਾ ਪੈਰ ਰੱਖਣ ਦੀ। ਉਹ ਪਰਮੇਸ਼ਵਰ ਜਿਹੜਾ ਸੀਗਾ, ਪਰਮੇਸ਼ਵਰ ਨੇ ਸਭ ਤੋਂ ਪਹਿਲਾਂ ਬਣਾਇਆ ਆਦਮ। ਆਦਮ ਤੋਂ ਤਿਆਰ ਕੀਤੀ ਇੱਕ ਔਰਤ ਔਰ ਉਸ ਤੋਂ ਅੱਗੇ ਪੀੜ੍ਹੀਆਂ ਚੱਲੀਆਂ, ਹਨਾ। ਫਿਰ ਅਬਰਾਹਮ ਪੈਦਾ ਹੋਇਆ, ਅਬਰਾਹਮ ਤੋਂ ਇਸਹਾਕ ਪੈਦਾ ਹੋਇਆ ਤੇ ਇਸਹਾਕ ਤੋਂ ਪੈਦਾ ਹੋਇਆ ਯਾਕੂਬ, ਤੇ ਯਾਕੂਬ ਦੇ 12 ਪੁੱਤਰ ਹੋਏ ਨੇ। ਜਦੋਂ ਤੁਸੀਂ ਵਚਨ ਨੂੰ ਗਹਿਰਾਈ ਦੇ ਨਾਲ ਪੜ੍ਹੋਗੇ ਤਾਂ ਉਹਦੇ ਵਿੱਚ 13 ਨੇ, ਲੇਕਿਨ ਇੱਕ ਸ਼ਾਮਲ ਨਹੀਂ। ਉਹਦੀ ਅਲੱਗ ਕਿਸੇ ਦਿਨ ਜਿੱਦਣ ਦੇਖਾਂਗੇ ਆਪਾਂ ਤੇ ਉਦੋਂ ਅਲੱਗ ਦੇਖਾਂਗੇ ਉਹਦੇ ਬਾਰੇ। ਔਰ ਉਹ ਜਿਹੜਾ ਹੈਗਾ 12ਵੇਂ ਗੋਤਾਂ ਦੇ ਵਿੱਚ, 12 ਗੋਤਾਂ ਦੇ ਵਿੱਚ ਸ਼ਾਮਲ ਹੋ ਗਿਆ ਯਹੂਦਾ। ਔਰ ਜਿਹੜਾ ਯਹੂਦਾ ਦੇ ਗੋਤਰ ਦੇ ਵਿੱਚ ਆਉਂਦਾ, ਯਿਸੂ ਮਸੀਹ ਆਉਂਦਾ ਹੈਗਾ। ਯਹੂਦਾ ਦੇ ਗੋਤ ਦੇ ਵਿੱਚ ਪਰਮੇਸ਼ਵਰ ਦਾ ਪੁੱਤਰ ਆਉਂਦਾ, ਜਿਹਨੇ ਤੁਹਾਡੇ ਬਦਲੇ ਆਪਣੀ ਜਾਨ ਸਲੀਬ ਦੇ ਉੱਪਰ ਦਿੱਤੀ ਹੈ। ਉਹ ਕਹਿੰਦਾ ਯਹੂਦਾ ਦੇ ਦੇਸ਼ ਦੇ ਵਿੱਚ, ਕਹਿੰਦਾ ਉਹਦੇ ਦੇਸ਼ ਦੇ ਵਿੱਚ ਕੀ ਹੋਵੇਗਾ ਜੀ? ਇੱਕ ਗੀਤ ਗਾਇਆ ਜਾਊਗਾ। ਜਦੋਂ ਅਸੀਂ ਉਹਦਾ ਦੇਸ਼, ਜਦੋਂ ਅਸੀਂ ਉਹਦਾ ਇੱਕ ਸ਼ਹਿਰ ਬਣਾਂਗੇ ਤਾਂ ਫਿਰ ਸਾਡੇ ਵਿੱਚ ਗੀਤ ਗਾਇਆ ਜਾਣਾ ਚਾਹੀਦਾ ਵਾ ਉਹ ਕਿ ਅਸੀਂ ਯਹੂਦਾ ਦੇ ਵਿੱਚ ਹਾਂ, ਅਸੀਂ ਯਿਸੂ ਮਸੀਹ ਨੂੰ ਮੰਨਦੇ ਹਾਂ ਕਿ ਨਹੀਂ ਮੰਨਦੇ? ਤੇ ਪਰ ਸਾਡੀ ਫਿਰ ਆਵਾਜ਼ ਕਿੱਥੇ ਚਲੇ ਜਾਂਦੀ ਉਹ ਗੀਤ ਵਾਲੀ? ਸਾਡੀ ਉਹ ਆਨੰਦ ਵਾਲੀ ਉਹ ਜਿਹੜੀ ਚੀਜ਼ ਆ ਕਿੱਥੇ ਚਲੇ ਜਾਂਦੀ ਆ? ਕਿ ਸਾਡੀ ਆਵਾਜ਼ ਬਾਹਰ ਕਾਹਤੋਂ ਨਹੀਂ ਨਿਕਲਦੀ? ਤੁਸੀਂ ਆਨੰਦ ਦੇ ਨਾਲ ਕਾਹਤੋਂ ਨਹੀਂ ਬੋਲਦੇ ਹੈ? ਪਰਮੇਸ਼ਵਰ ਦਾ ਵਚਨ ਸਾਡੇ ਲੋਕਾਂ ਨੂੰ ਬਿਆਨ ਕਰਦਾ ਹੈ। ਪ੍ਰਾਰਥਨਾ ਕਰਦੇ ਹੋ ਤੇ ਤੁਸੀਂ ਉਹਨਾਂ ਦੇ ਨਾਲ ਗੱਲ ਪਰਮੇਸ਼ਵਰ ਨੂੰ ਦੱਸਦੇ ਹੋ ਆਪਣੀ, ਉਹਨਾਂ ਦੇ ਨਾਲ ਕਰਦੇ ਹੋ। ਫਿਰ ਤੁਸੀਂ ਪਰਮੇਸ਼ਵਰ ਦੇ ਨਾਲ ਗੱਲ ਕੀ ਕਰਦੇ ਹੋ? ਆਪਣਾ ਉਹਨੂੰ ਦੱਸਦੇ ਹੋ, ਤੁਸੀਂ ਉਹਦੀ ਵਡਿਆਈ ਕਰਦੇ ਹੋ, ਉਹਨੂੰ ਦੱਸਦੇ ਹੋ। ਪਰ ਜਦੋਂ ਤੁਸੀਂ ਆਰਾਧਨਾ ਕਰਦੇ ਹੋ ਇੱਕ ਮਨ ਦੇ ਨਾਲ, ਇਹਦੇ ਵਿੱਚ ਲਿਖਿਆ ਵਾ ਜਦੋਂ ਯਹੂਦਾ ਦਾ ਦੇਸ਼ ਹੋਵੇਗਾ ਉਹਦੇ ਵਿੱਚ ਗੀਤ ਇੱਕ ਗਾ ਹੋਊਗਾ, ਜਿਹੜਾ ਉਹ ਗੀਤ ਆ ਤੁਸੀਂ ਗਾਉਂਦੇ ਆ, ਆਰਾਧਨਾ ਕਰਦੇ ਹੋ। ਪਰਮੇਸ਼ਵਰ ਦੇ ਦਾਸ ਨੇ ਦਾਊਦ ਨੇ 150 150 ਜ਼ਬੂਰ ਲਿਖ ਦਿੱਤੇ ਉਹਦੀ ਮਹਿਮਾ ਦੇ ਵਾਸਤੇ। ਜਦੋਂ ਤੁਸੀਂ ਆਤਮਾ ਦੇ ਨਾਲ ਤੇ ਸੱਚਾਈ ਦੇ ਨਾਲ, ਰੂਹ ਦੇ ਨਾਲ ਭਜਨ ਗਾਉਂਦੇ ਹੋ ਤਾਂ ਪਰਮੇਸ਼ਵਰ ਦਾ ਆਤਮਾ ਉਤਰ ਕੇ ਤੁਹਾਡੇ ਵਿੱਚ ਆ ਜਾਂਦਾ ਹੈ। ਤੁਸੀਂ ਗੀਤਾਂ ਨੂੰ ਅਸੀਂ ਇਹ ਕਹਿ ਸਕਦੇ ਹਾਂ, ਜਦੋਂ ਅਸੀਂ ਆਤਮਿਕ ਗੀਤ ਗਾਵਾਂਗੇ ਤੇ ਅਸੀਂ ਪਰਮੇਸ਼ਵਰ ਨੂੰ ਉੱਪਰੋਂ ਥੱਲੇ ਲਾਹ ਲੈਂਦੇ ਹਾਂ, ਜਿਹਦਾ ਆਕਾਸ਼ ਸਿੰਘਾਸਨ ਤੇ ਧਰਤੀ ਪੈਰ ਰੱਖਣ ਦੀ ਚੌਂਕੀ ਹੈ। ਤੁਸੀਂ ਆਨੰਦਤਾਈ ਦੇ ਨਾਲ ਜੇਕਰ ਗਾਓਗੇ ਤਦ, ਜੇਕਰ ਤੁਸੀਂ ਐਵੇਂ ਲੋਕ ਫਰਜ਼ੀ ਕਰੋਗੇ ਫਿਰ ਪਰਮੇਸ਼ਵਰ ਦਾ ਆਤਮਾ ਨਹੀਂ ਆਉਣ ਵਾਲਾ। ਹਾਲੇਲੂਇਆ। ਇਹਨੂੰ ਤੁਸੀਂ ਗਾੜੀ ਪੜਿਓ ਜਰਾ। ਹਾਂਜੀ।
ਸਾਡਾ ਇੱਕ ਤਕੜਾ ਸ਼ਹਿਰ ਹੈ।
ਕਹਿੰਦਾ ਸਾਡਾ ਇੱਕ ਤਕੜਾ ਸ਼ਹਿਰ ਹੈ। ਅਸੀਂ ਸਾਰੇ ਜਣੇ ਕਹਿੰਦੇ ਸਾਡਾ ਬਹੁਤ ਵੱਡਾ ਘਰ ਹੋਵੇ। ਅਸੀਂ ਸਾਰੇ ਜਣੇ ਕਹਿੰਦੇ ਆ ਕਿ ਸਾਡੀ ਸਾਰਿਆਂ ਦੇ ਉੱਤੇ ਹਕੂਮਤ ਹੋਵੇ, ਅਸੀਂ ਤਕੜੇ ਹੋਈਏ। ਸਭ ਜਣੇ ਸੋਚਦੇ ਆ ਧਰਤੀ ਦੇ ਉੱਪਰ ਰਹਿ ਕੇ। ਲੇਕਿਨ ਜਿਹੜਾ ਯਹੂਦਾ ਦਾ ਦੇਸ਼ ਆ, ਉਹ ਕਹਿੰਦਾ ਅਸੀਂ ਇੱਕ ਗੀਤ ਗਾਈਏ ਇਦਾਂ ਦਾ ਕਿ ਜਿਹੜਾ ਸਾਨੂੰ ਪਰਮੇਸ਼ਵਰ ਨੂੰ ਸਾਡੇ ਨੂੰ ਪਸੰਦ ਹੋ ਜਾਵੇ, ਜਿਹੜਾ ਸਾਡੇ ਪਰਮੇਸ਼ਵਰ ਦੇ ਦਿਲ ਨੂੰ ਛਾ ਜਾਵੇ ਤੇ ਸਾਡਾ ਜਿਹੜਾ ਕੀ ਹੋ ਜਾਵੇ, ਦੇਸ਼ ਤਕੜਾ ਹੋ ਜਾਵੇ, ਬੜਾ ਵੱਡਾ ਸ਼ਹਿਰ ਬਣਾ ਦੇਵੇ ਸਾਡਾ ਇੱਕ, ਸਾਡੀ ਇੱਕ ਵੱਖਰੀ ਕੌਮ ਬਣ ਜਾਵੇ।
ਇਹ ਉਹ ਪਰਮੇਸ਼ਵਰ ਹੈ ਜਿਹੜਾ ਤੁਹਾਨੂੰ ਵੱਖਰਾ ਕਰਕੇ, ਯਹੂਦਾ ਦੇ ਵਿੱਚੋਂ ਪੈਦਾ ਕਰਕੇ, ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਤੁਹਾਨੂੰ ਮਜ਼ਬੂਤ ਸ਼ਹਿਰ ਦੇਣ ਵਾਲਾ ਪਰਮੇਸ਼ਵਰ ਹੈ। ਜੇਕਰ ਤੁਸੀਂ ਇਤਿਹਾਸ ਦੇ ਨਾਲ ਚੱਲਦੇ ਹੋ ਤਾਂ ਵਚਨ ਨੂੰ ਜਦੋਂ ਪੜ੍ਹਦੇ ਹੋ, ਮਤੀ ਦੀ ਅੰਜੀਲ ਦੇ ਵਿੱਚ ਲਿਖਿਆ, ਤੁਸੀਂ ਤਾਂ ਕਹਿੰਦਾ ਇਦਾਂ ਦੇ ਹੋ ਗਏ ਹੁਣ ਕਿ ਜਿੱਦਾਂ ਕਬਰਾਂ ਦੇ ਉੱਪਰ ਕਲੀ ਫੇਰੀ ਹੋਈ ਹੁੰਦੀ। ਕੀ ਫੇਰੀ ਹੁੰਦੀ ਆ? ਕਲੀ ਫੇਰੀ ਹੁੰਦੀ ਆ। ਕਲੀ ਫੇਰੀ ਹੋਈ ਕਬਰਾਂ ਦੱਸਾਂ ਕਿੱਦਾਂ ਦੀਆਂ ਲੱਗਦੀਆਂ? ਬੜੀਆਂ ਸੋਹਣੀਆਂ ਸੁਨੱਖੀਆਂ ਲੱਗਦੀਆਂ ਕਿ ਬੜਾ ਸੋਹਣਾ ਬਾਬਾ ਹੋਣਾ ਇੱਥੇ। ਪਰ ਬਾਹਰੋਂ ਕੀ ਕਰਦੀਆਂ ਉਹ? ਕਲੀ ਚਮਕਾਉਂਦੀ ਆ, ਪਰ ਇੰਨਾ ਨਹੀਂ ਪਤਾ ਕਿ ਉਹਦੇ ਅੰਦਰ ਹੱਡੀਆਂ ਹੀ ਆ, ਉਹ ਖਤਮ ਹੋ ਚੁੱਕਿਆ ਨੇ। ਅਸੀਂ ਵੀ ਇਦਾਂ ਦੇ ਬਣ ਚੁੱਕੇ ਹਾਂ। ਅਸੀਂ ਜ਼ਰੂਰ ਕਹਿੰਦੇ ਹਾਂ ਰੱਬ ਵਾ, ਅਸੀਂ ਜ਼ਰੂਰ ਕਹਿੰਦੇ ਪਰਮੇਸ਼ਵਰ ਆ, ਲੇਕਿਨ ਸਾਡਾ ਵਿਸ਼ਵਾਸ ਤੇ ਸਾਡਾ ਯਕੀਨ ਨਹੀਂ। ਅਸੀਂ ਉਸੇ ਰੱਬ ਨੂੰ ਥੋੜੀ ਜਿਹੀ ਜਗ੍ਹਾ ਦੇ ਵਿੱਚ ਹੀ ਲੱਭਦੇ ਹਾਂ, ਪਰ ਉਹ ਪਰਮੇਸ਼ਵਰ ਤੁਹਾਨੂੰ ਬਣਾਉਣ ਵਾਲਾ ਕਿੱਥੇ ਹੈ? ਆਕਾਸ਼ ਦੇ ਵਿੱਚ ਉਹਦਾ ਸਿੰਘਾਸਨ ਤੇ ਧਰਤੀ ਉਹਦੇ ਪੈਰ ਰੱਖਣ ਦੀ ਚੌਂਕੀ ਹੈ। ਜੇਕਰ ਤੁਸੀਂ ਆਨੰਦਤਾਈ ਦੇ ਨਾਲ, ਖੁਸ਼ੀ ਦੇ ਨਾਲ ਗੀਤ ਬੋਲਦੇ ਹੋ, ਪਰਮੇਸ਼ਵਰ ਦੀ ਮਹਿਮਾ ਕਰਦੇ ਹੋ, ਤੁਸੀਂ ਇੱਕ ਤਕੜਾ ਸ਼ਹਿਰ ਬਣਾ ਸਕਦੇ ਹੋ, ਤੁਸੀਂ ਇੱਕ ਬਹੁਤ ਸਾਰੇ ਲੋਕਾਂ ਦਾ ਇਕੱਠ ਕਰ ਸਕਦੇ ਹੋ, ਕਿਉਂਕਿ ਤੁਸੀਂ ਪਰਮੇਸ਼ਵਰ ਨੂੰ ਖੁਸ਼ ਕਰਦੇ ਹੋ ਤੇ ਪਰਮੇਸ਼ਵਰ ਤੁਹਾਨੂੰ ਖੁਸ਼ ਕਰੇਗਾ ਤੁਹਾਡਾ ਤਕੜਾ ਸ਼ਹਿਰ ਬਣਾ ਕੇ। ਹਾਲੇਲੂਇਆ, ਹਾਲੇਲੂਇਆ। ਹਾਂਜੀ, ਗਾੜੀ।
ਉਹ ਠਹਿਰਾਈ।
ਉਹਨੇ ਕੀ ਠਹਿਰਾਈ ਜੀ? ਕੰਧਾਂ ਤੇ ਸ਼ਫੀਲਾਂ ਦੇ ਉੱਤੇ ਮੁਕਤੀ ਠਹਿਰਾ ਦਿੱਤੀ। ਤੁਹਾਡੇ ਧਰਤੀ ਦੇ ਉੱਪਰ ਜਿਉਂਦੇ ਜੀ ਰਹਿ ਕੇ ਭਗਤੀ ਕਰਨ ਵਾਲੇ ਸਮੇਂ ਦੇ ਵਿੱਚ ਤੁਹਾਡੇ ਲਈ ਉਹਨੇ ਮੁਕਤੀ ਠਹਿਰਾ ਦਿੱਤੀ ਆ। ਇੱਕ ਰਸਤਾ ਤੁਹਾਡੇ ਵਾਸਤੇ ਤਿਆਰ ਕਰ ਦਿੱਤਾ ਉਹਨੇ ਉਸ ਚੀਜ਼ ਦਾ ਕਿ ਤੁਸੀਂ ਕੀ ਕਰ ਲਵੋ? ਮੁਕਤੀ ਨੂੰ ਤਿਆਰ ਕਰ ਲਵੋ, ਮੁਕਤੀ ਨੂੰ ਪਾ ਲਓ। ਅਸੀਂ ਜਿਉਂਦੇ ਜੀ ਜੇਕਰ ਅਸੀਂ ਧਰਤੀ ਦੇ ਉੱਪਰ ਰਹਿ ਕੇ ਪਰਮੇਸ਼ਵਰ ਦੀ ਵਡਿਆਈ ਨਹੀਂ ਕਰ ਸਕਦੇ, ਤੇ ਅਸੀਂ ਮੁਕਤੀ ਨੂੰ, ਮੁਕਤੀ ਆ ਕਿ ਧਰਤੀ ਦੇ ਉੱਪਰ ਅਸੀਂ ਭਗਤੀ ਕਰੀਏ ਤੇ ਮਰਨ ਤੋਂ ਬਾਅਦ ਸਵਰਗ ਦੇ ਵਿੱਚ ਚਲੇ ਚੱਲੀਏ। ਵਚਨ ਦੇ ਵਿੱਚ ਲਿਖਿਆ, ਜਿੱਦਾਂ ਦਿਆਂ ਨੂੰ ਤੁਸੀਂ ਮੰਨਦੇ ਹੋ ਉਦਾਂ ਦੇ ਹੀ ਤੁਸੀਂ ਹੋ, ਹਨਾ? ਜਿੱਦਾਂ ਤੁਹਾਨੂੰ ਗੁੰਗੀਆਂ ਮੂਰਤਾਂ ਵੱਲ ਪਰਮੇਸ਼ਵਰ ਦੇ ਦਾਸ ਪੌਲਸ ਨੇ ਲਿਖਿਆ, ਜਿੱਦਾਂ ਤੁਹਾਨੂੰ ਗੁੰਗੀਆਂ ਮੂਰਤਾਂ ਵੱਲ ਤੋਰਿਆ ਜਾਂਦਾ, ਤੁਸੀਂ ਉਦਾਂ ਹੀ ਤੁਰੇ ਜਾਂਦੇ ਹੋ। ਫਿਰ ਤੁਸੀਂ ਵੀ ਉਦਾਂ ਦੇ ਹੀ ਆ ਜਿੱਦਾਂ ਦੇ ਉੱਥੇ ਜਾਂਦੇ ਹੋ। ਕਲੀ ਫੇਰੀਆਂ ਹੋਈਆਂ ਕਬਰਾਂ ਨੂੰ ਦੇਖ ਲੈਂਦੇ ਹੋ ਤੇ ਖੁਸ਼ ਵੀ ਹੁੰਦੇ ਹੋ ਕਿ ਇਹ ਬਾਬਾ ਬਹੁਤ ਵਧੀਆ ਹੈ, ਲੇਕਿਨ ਉਹਦੇ ਅੰਦਰ ਕੀ ਹੈ ਉਹ ਤਾਂ ਉਸ ਮਨੁੱਖਾਂ ਨੂੰ ਪਤਾ ਹੈ ਨਾ। ਉਹਨਾਂ ਨੂੰ ਪਤਾ ਵਾ ਕਿ ਇਹਨੂੰ ਕੀ ਕੀਤਾ, ਦਫਨਾਇਆ ਗਿਆ ਹਰ ਇੱਕ ਉਸ ਮਨੁੱਖ ਨੂੰ ਜਿਹੜੀ ਉਹ ਰੀਤ ਦੇ ਅਨੁਸਾਰ ਚੱਲਦੇ ਸੀ। ਪਹਿਲੇ ਸਮਿਆਂ ਦੇ ਵਿੱਚ ਅਬਰਾਹਮ ਤੋਂ ਲੈ ਕੇ ਅੱਗੇ ਤੱਕ, ਆਦਮ ਤੋਂ ਲੈ ਕੇ ਅਗਲੀਆਂ ਪੀੜ੍ਹੀਆਂ ਤੱਕ, ਸਾਰੇ ਜਿਹੜੇ ਕਿ ਪਰਮੇਸ਼ਵਰ ਨੂੰ ਕਬੂਲ ਕਰਦੇ ਸੀਗੇ, ਵਚਨ ਦੇ ਵਿੱਚ ਲਿਖਿਆ, ਉਹ ਦਫਨਾਏ ਜਾਂਦੇ ਸੀ। ਹੁਣ ਸਾਨੂੰ ਨਹੀਂ ਪਤਾ ਵੀ ਉੱਥੇ ਕਦੋਂ ਦਾ, ਕਿੰਨੇ ਚਿਰ ਦਾ ਉਹ ਬੰਦਾ ਖਤਮ ਹੋਇਆ ਪਿਆ। ਉਹ ਭਗਤੀਵਾਨ ਸੀ, ਨਿਆਣਾ ਸੀ, ਬਜ਼ੁਰਗ ਸੀ, ਜਵਾਨ ਸੀ, ਸਾਨੂੰ ਉਹਦੇ ਬਾਰੇ ਨਹੀਂ ਪਤਾ। ਲੇਕਿਨ ਅਸੀਂ ਸਲਾਮ ਕਰਦੇ ਹਾਂ ਸਿਰਫ ਰੰਗ ਵੇਖ ਕੇ।
ਉਹ ਕਲੀ ਫੇਰੀ ਹੋਈ ਜਗ੍ਹਾ ਦੇਖ ਕੇ ਮੱਥਾ ਟੇਕ ਦਿੰਦੇ ਹਾਂ। ਲੇਕਿਨ ਵਚਨ ਦੱਸਦਾ, ਤੁਸੀਂ ਇਦਾਂ ਦੇ ਨਾ ਹੋਵੋ, ਤੁਹਾਨੂੰ ਇਦਾਂ ਦੇ ਹੋਣੇ ਨਹੀਂ ਚਾਹੀਦੇ। ਜਿੱਦਾਂ ਦੇ ਉਹ ਨੇ, ਫਿਰ ਤੁਸੀਂ ਉਦਾਂ ਦੇ ਬਣੇ ਹੋਏ ਹੋ। ਤੁਹਾਡੇ ਅੰਦਰ ਉਹ ਜਿਹੜੀਆਂ ਚੀਜ਼ਾਂ ਕਿੱਥੇ ਗਈਆਂ ਜਿਹੜਾ ਅਤ ਮਹਾਨ ਪਰਮੇਸ਼ਵਰ ਠਹਿਰਾਉਂਦਾ ਤੁਹਾਡੇ ਵਾਸਤੇ? ਹਾਂਜੀ, ਗਾੜੀ ਫਾਟਕ ਮਤਲਬ ਬਹੁਤ ਵੱਡਾ ਗੇਟ ਹੋਵੇਗਾ। ਕਹਿੰਦਾ ਉਹਨੂੰ ਆਪਣੀ ਖੋਜ ਖਬਰ ਖੁਦ ਕਰ ਸਕਦਾ, ਆਪਣੀ ਜਾਂਚ ਪੜਤਾਲ ਕਰ ਸਕਦਾ ਵਾ। ਉਹ ਦੇਖ ਸਕਦਾ ਵਾ ਅਸੀਂ ਕਿਹੜੇ ਤਰੀਕੇ ਦੇ ਨਾਲ ਚੱਲਦੇ ਹਾਂ। ਦੋਸ਼ ਰੱਬ ਨੂੰ ਦੇਣ ਦੀ ਜ਼ਰੂਰਤ ਨਹੀਂ ਕਿਸੇ ਨੂੰ ਵੀ। ਦੋਸ਼ ਤੁਹਾਡੇ ਵਿੱਚ ਆ, ਸਾਡੇ ਵਿੱਚ ਆ, ਪਰਮੇਸ਼ਵਰ ਦੇ ਵਿੱਚ ਕੋਈ ਦੋਸ਼ ਨਹੀਂ। ਉਹ ਬੇਦਾਗ ਆ, ਉਹ ਪਵਿੱਤਰ ਆ। ਉਹ ਕਹਿੰਦਾ ਕਿ ਤੁਸੀਂ ਕੀ ਕਰੋ? ਵਚਨ 'ਚ ਆਪਾਂ ਹੁਣੇ ਪੜ੍ਹ ਕੇ ਹਟੇ, ਕਹਿੰਦਾ ਫਾਟਕਾਂ ਨੂੰ ਖੋਲ ਦੇਵੋ ਕਿ ਜਿਹੜੀ ਕਿਹੜੀ ਕੌਮ ਅੰਦਰ ਆਵੇ? ਧਰਮੀ ਕੌਮ ਅੰਦਰ ਆਵੇ, ਜਿਹੜੀ ਧਰਮ ਦੇ ਨਾਲ ਵਾ। ਹੁਣ ਅਸੀਂ ਦੇਖਣਾ ਕਿ ਅਸੀਂ ਧਰਮੀ ਬਣਦੇ ਹਾਂ ਕਿ ਕੁਧਰਮੀ ਬਣਦੇ ਹਾਂ, ਹਨਾ? ਇਹਦੇ ਲਿਖਿਆ ਕਿ ਜਿਹੜੀ ਉਹ ਕੌਮ ਅੰਦਰ ਆਵੇ ਜਿਹੜੀ ਧਰਮੀ ਤੇ ਕਿਹੜੀ ਹੈਗੀ ਜੀ? ਵਫਾਦਾਰੀ ਦੇ ਨਾਲ ਚੱਲਣ ਵਾਲੀ ਹੈਗੀ। ਕੀ ਅਸੀਂ ਵਫਾਦਾਰੀ ਨਾਲ ਚੱਲਦੇ ਹਾਂ ਪਰਮੇਸ਼ਵਰ ਦੇ ਵਿੱਚ? ਅਸੀਂ ਪਰਮੇਸ਼ਵਰ ਦਾ ਡਰ, ਉਹਦਾ ਖੌਫ ਸਾਡੀ ਜ਼ਿੰਦਗੀ 'ਚ ਹੈ? ਪਰਮੇਸ਼ਵਰ ਦੇ ਦਾਸ ਨੇ ਲਿਖਿਆ, ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਡਰ ਆ, ਉਹਦਾ ਪਰਮੇਸ਼ਵਰ ਦਾ ਭੈ ਆ, ਤੇ ਉਹ ਬੁੱਧ ਦਾ ਮੂਲ ਆ, ਉਹ ਬੁੱਧ ਦੇ ਬਰਾਬਰ ਠਹਿਰਦਾ ਹੈਗਾ। ਇਹ ਹੁਣ ਅਸੀਂ ਦੇਖਣਾ ਕਿ ਸਾਡੀ ਜ਼ਿੰਦਗੀ ਦੇ ਵਿੱਚ ਡਰ ਹੈਗਾ, ਪਰਮੇਸ਼ਵਰ ਦਾ ਖੌਫ ਹੈਗਾ। ਉਹ ਪਰਮੇਸ਼ਵਰ ਤਾਂ ਏਡਾ ਵੱਡਾ ਹੈ ਤੇ ਅਸੀਂ ਕੀ ਕਰਦੇ ਹਾਂ? ਛੋਟਾ ਜਿਹਾ ਪਰਮੇਸ਼ਵਰ ਆਪਣੇ ਦਿਮਾਗ ਦੇ ਨਾਲ, ਆਪਣੀ ਸੋਚ ਦੇ ਨਾਲ, ਉਹ ਕਾਰਾਗਰੀ ਦੇ ਨਾਲ ਘੜ ਕੇ ਅਸੀਂ ਉਹਨੂੰ ਇੱਕ ਟਿਕਾਣੇ ਦੇ ਵਿੱਚ, ਇੱਕ ਖੂੰਜੇ ਦੇ ਵਿੱਚ ਲਾ ਦਿੰਦੇ ਹਾਂ ਤੇ ਉਹਦੇ ਅਗਾੜੀ ਕੀ ਕਰਦੇ ਹਾਂ? ਸਲਾਮ ਕਰਦੇ ਹਾਂ, ਉਹਦੇ ਅਗਾੜੀ ਮੱਥਾ ਟੇਕਦੇ ਹਾਂ। ਕੀ ਉਹ ਪਰਮੇਸ਼ਵਰ ਹੈ? ਪਰਮੇਸ਼ਵਰ ਤੇ ਸਾਨੂੰ ਵਚਨ ਦੇ ਵਿੱਚੋਂ ਮਿਲੇਗਾ। ਪਰਮੇਸ਼ਵਰ ਦੇ ਬਾਰੇ ਅਸੀਂ ਖੋਜ ਖਬਰ ਅਸੀਂ ਵਚਨ ਚੋਂ ਕਰ ਸਕਦੇ ਹਾਂ ਕਿ ਅਸੀਂ ਇਦਾਂ ਦੇ ਨਾ ਬਣੀਏ। ਅੱਜ ਕੱਲ ਦੇ ਯੁੱਗ ਦੇ ਵਿੱਚ ਸਾਰੀ ਜਿਹੜੀ ਆ ਪੀੜ੍ਹੀ ਹੈ ਪੜ੍ਹੀ ਲਿਖੀ ਆ, ਪੜ੍ਹੇ ਲਿਖੇ ਹੁੰਦਿਆਂ ਹੋਇਆਂ ਵੀ ਅਸੀਂ ਅਨਪੜ੍ਹਾਂ ਨਾਲੋਂ ਵੀ ਭੈੜੇ ਬਣੀ ਜਾਂਦੇ ਹਾਂ, ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਇੰਨਾ ਸਮਾਂ ਨਹੀਂ ਕਿ ਅਸੀਂ ਉਹਦੀ ਖੋਜ ਕਰ ਸਕੀਏ। ਤੇ ਜੇ ਕੋਈ ਤੁਹਾਨੂੰ ਬੋਲੇਗਾ, ਅਗਲੇ ਨੇ ਬੋਲਣਾ, ਲੈ ਭਾਈ ਇਹ ਫਲਾਨੇ ਧਰਮ ਨੂੰ ਮੰਨਦਾ, ਇਹ ਉਹਦੇ ਬਾਰੇ ਦੱਸਦਾ ਆ। ਉਹਦੇ ਬਾਰੇ ਦੱਸਣ ਦੀ ਗੱਲ ਨਹੀਂ, ਤੁਸੀਂ ਕਿਸੇ ਵੀ ਵਚਨ ਦੇ ਵਿੱਚੋਂ ਪੜ੍ਹ ਸਕਦੇ ਹੋ, ਕਿਸੇ ਵੀ ਧਰਮ ਦੇ ਵਿੱਚੋਂ ਪੜ੍ਹ ਸਕਦੇ ਹੋ। ਉਹ ਇਹਨਾਂ ਚੀਜ਼ਾਂ ਨੂੰ ਮਨਾ ਕਰਦਾ ਹੈ ਕਿ ਤੁਸੀਂ ਕਲੀਆਂ ਫੇਰੀਆਂ ਹੋਈਆਂ ਕਬਰਾਂ ਦੇ ਉੱਪਰ ਨਾ ਜਾਓ, ਬਾਹਰੋਂ ਚਮਕਣੀਆਂ, ਤੁਸੀਂ ਵੀ ਇਦਾਂ ਦੇ ਹੀ ਹੋ। ਭਾਵੇਂ ਕੋਈ ਮਸੀਹ ਨੂੰ ਮੰਨਦਾ ਤੇ ਭਾਵੇਂ ਨਹੀਂ ਮੰਨਦਾ, ਜੇਕਰ ਉਹ ਸੱਚੇ ਜਿਉਂਦਾ ਯਹੋਵਾ ਪਰਮੇਸ਼ਵਰ ਨੂੰ, ਉਸ ਰੱਬ ਨੂੰ ਤਰੀਕੇ ਨਾਲ ਨਹੀਂ ਮੰਨਦਾ, ਤੇ ਉਹ ਫਿਰ ਉਹ ਇਨਸਾਨ ਉਸ ਕਬਰ ਦੇ ਵਰਗਾ ਹੀ ਹੈ ਜਿਹਦੇ ਉੱਪਰ ਕਲੀ ਫੇਰੀ ਹੋਈ ਹੈ। ਉਹ ਬਾਹਰੋਂ ਜ਼ਰੂਰ ਦੇਖਣ ਨੂੰ ਸੋਹਣਾ ਸੁਨੱਖਾ ਲੱਗਦਾ, ਬਾਹਰੋਂ ਜ਼ਰੂਰ ਦੇਖਣ ਨੂੰ ਚੰਗੇ ਤੇ ਸੋਹਣੇ ਕੱਪੜੇ ਪਾਏ ਲੱਗਦੇ ਨੇ, ਪਰ ਉਹਦੇ ਵਿੱਚ ਧਰਮ ਦਾ ਫਲ ਇੱਕ ਵੀ ਨਹੀਂ ਹੈ। ਉਹਦੇ ਵਿੱਚ ਪ੍ਰੇਮ ਮੁਹੱਬਤ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ। ਉਹ ਫਲ ਉਹਦੀ ਜ਼ਿੰਦਗੀ 'ਚ ਹੈ ਨਹੀਂ। ਇੱਥੇ ਉਹ ਆਊਗਾ ਅੰਦਰ, ਉਹ ਅੰਦਰ ਸ਼ਾਮਲ ਹੋ ਸਕਦਾ ਫਾਟਕ ਦੇ ਥਾਣੀ, ਜਿਹੜਾ ਵਫਾਦਾਰ ਆ, ਜਿਹੜਾ ਧਰਮੀ ਆ। ਯੀਸ਼ੂ ਮਸੀਹ ਨੇ ਉਹਨੂੰ ਕਿਹਾ ਕਿ ਜਿਹੜਾ ਕੰਧ ਟੱਪ ਕੇ ਆਉਂਦਾ ਉਹ ਚੋਰ ਆ ਤੇ ਡਾਕੂ ਆ, ਉਹ ਧਰਮੀ ਨਹੀਂਗਾ, ਫਿਰ ਉਹ ਕੁਧਰਮੀ ਬੰਦਾ ਆ। ਹੁਣ ਇਹ ਦੇਖਣਾ ਕਿ ਉਸ ਨਗਰੀ ਦੇ ਵਿੱਚ ਜਿਹੜੀ ਪਰਮੇਸ਼ਵਰ ਨੇ ਤੁਹਾਡੇ ਵਾਸਤੇ ਤਿਆਰ ਕੀਤੀ, ਉਹਦੇ ਵਿੱਚ ਸ਼ਾਮਲ ਹੋਣ ਦੇ ਵਾਸਤੇ ਤੁਸੀਂ ਫਿਰ ਕਿੱਧਰ ਦੀ ਜਾਂਦੇ ਹੋ, ਕੰਧਾਂ ਟੱਪਦੇ ਹੋ ਕਿ ਇਸ ਫਾਟਕ ਦੇ ਥਾਣੀ ਦੀ ਅੰਦਰ ਆਉਣਾ ਹੈ। ਹਾਲੇਲੂਇਆ, ਹਾਲੇਲੂਇਆ। ਵਚਨ ਚੋਂ ਇੱਕ ਆਇਤ ਹੋਰ ਦੇਖਦੇ ਹਾਂ। ਜੇਕਰ ਇੱਥੇ ਉਹਨੇ ਲਿਖ ਦਿੱਤਾ ਕਿ ਆਕਾਸ਼ ਮੇਰਾ ਸਿੰਘਾਸਣ ਆ ਤੇ ਧਰਤੀ ਪੈਰ ਰੱਖਣ ਦੀ ਚੌਂਕੀ ਆ, ਫਿਰ ਜਦੋਂ ਅਸੀਂ ਪਰਮੇਸ਼ਵਰ ਦੀ ਆਰਾਧਨਾ ਕਰਦੇ ਹਾਂ, ਉਹ ਚੀਜ਼ਾਂ ਜਿਹੜੇ ਲੋਕ ਪਰਮੇਸ਼ਵਰ ਨੂੰ ਨਹੀਂ ਜਾਣਦੇ ਉਹਨਾਂ ਦੇ ਵਾਸਤੇ ਠਹਿਰਾ ਦਿੱਤੀਆਂ ਕਿ ਰੱਬ ਐਡਾ ਵੱਡਾ ਵਾ ਤੁਹਾਨੂੰ ਬਣਾਉਣ ਵਾਲਾ, ਤੁਸੀਂ 6 ਫੁੱਟ ਦੇ 7 ਫੁੱਟ ਦੇ ਹੋ। ਕਈ ਸਮਿਆਂ ਦੇ ਵਿੱਚ ਵਚਨ ਦੇ ਵਿੱਚ ਲਿਖਿਆ, ਇੱਕ ਗੁੱਛੇ ਨੂੰ ਅੰਗੂਰ ਦੇ ਨੂੰ ਦੋ ਮਨੁੱਖ ਵਲੀਏ ਪਾ ਕੇ ਚੱਕ ਕੇ ਲੈ ਕੇ ਜਾਂਦੇ ਸੀ। ਜੇਕਰ ਉਹ ਅੰਗੂਰ ਦਾ ਹੀ ਗੁੱਛਾ ਐਡਾ ਵੱਡਾ ਸੀ ਤੇ ਉਹ ਮਨੁੱਖ ਕਿੱਡੇ ਕਿੱਡੇ ਤਕੜੇ ਤੇ ਵੱਡੇ ਹੋਣਗੇ। ਹਾਲੇਲੂਇਆ। ਕੋਈ 9-9 ਫੁੱਟ ਦੇ ਵੀ ਹੋ ਸਕਦੇ, 10-10 ਫੁੱਟ ਦੇ ਵੀ ਹੋ ਸਕਦੇ, ਇਦੋਂ ਵੱਧ ਵੀ ਹੋ ਸਕਦੇ, ਹੈ ਨਾ? ਫਿਰ ਉਹ ਜਿਹੜਾ ਪਰਮੇਸ਼ਵਰ ਬਣਾ ਸਕਦਾ ਆ, ਤੇ ਉਹ ਫਿਰ ਪਰਮੇਸ਼ਵਰ ਕੀ ਆ, ਸਾਡੇ ਨਾਲੋਂ ਛੋਟਾ ਹੋਵੇਗਾ? ਉਹ ਤੁਹਾਡੇ ਨਾਲੋਂ ਵੀ ਬਹੁਤ ਵੱਡਾ ਹੈਗਾ, ਉਹ ਬਹੁਤ ਸਾਮਰਥੀ ਹੈ, ਬਹੁਤ ਸ਼ਕਤੀਸ਼ਾਲੀ ਹੈ। ਉਹ ਤੁਹਾਨੂੰ ਧਰਮੀ ਬਣਾ ਕੇ ਆਪਣੇ ਕੋਲ ਲੈ ਕੇ ਜਾਣਾ ਚਾਹੁੰਦਾ ਹੈ। ਵਚਨ ਦੇ ਵਿੱਚ ਚੱਲਦੇ ਹਾਂ, 1 ਕੁਰਿੰਥੀਆਂ ਉਹਦਾ ਤੀਜਾ ਪਾਠ, ਉਹਦੀ 16ਵੀਂ ਲਾਈਨ ਪੜ੍ਹਿਓ ਜਰਾ। ਉਹਨੇ ਇੱਥੇ ਸਾਨੂੰ ਕੀ ਠਹਿਰਾ ਦਿੱਤਾ ਵਾ ਕਿ ਅਸੀਂ ਪਰਮੇਸ਼ਵਰ ਦਾ ਘਰ ਹਾਂ।
ਪਹਿਲਾ ਕੁਰਿੰਥੀਆਂ।
ਹਾਂਜੀ, ਪਹਿਲਾ ਕੁਰਿੰਥੀਆਂ ਉਹਦਾ ਤੀਜਾ ਪਾਠ, ਉਹਦੀ 16ਵੀਂ ਤੇ 17ਵੀਂ ਲਾਈਨ।
ਕੀ ਤੁਸੀਂ ਇਹ ਨਹੀਂ ਜਾਣਦੇ ਹੋ?
ਹਾਂਜੀ, ਉਹ ਦੱਸਦਾ, ਕਹਿੰਦਾ ਕਿ ਤੁਸੀਂ ਇਹ ਨਹੀਂ ਜਾਣਦੇ, ਤੁਹਾਨੂੰ ਇਹ ਸਮਝ ਨਹੀਂ ਹੈਗੀ, ਤੁਹਾਨੂੰ ਇੰਨੀ ਅਕਲ ਨਹੀਂ ਹੈਗੀ, ਤੁਸੀਂ ਕੀ ਹੈਗੇ ਆ, ਤੁਸੀਂ ਇਹ ਜਾਣਦੇ ਨਹੀਂ। ਹਾਂਜੀ।
ਕੀ ਤੁਸੀਂ ਇਹ ਨਹੀਂ ਜਾਣਦੇ?
ਹਾਂ।
ਜੋ ਤੁਸੀਂ ਪਰਮੇਸ਼ਵਰ ਦੀ ਹੈਕਲ ਹੋ।
ਸਿਰਫ ਜਿਹੜੇ ਪਰਮੇਸ਼ਵਰ ਨੇ ਤੁਹਾਨੂੰ ਬਣਾਇਆ, ਉਹ ਤੁਹਾਡੇ ਹੀ ਵਿੱਚ ਰਹਿਣਾ ਚਾਹੁੰਦਾ ਆ। ਹਾਂਜੀ।
ਅਤੇ ਪਰਮੇਸ਼ਰ ਦਾ ਆਤਮਾ ਤੁਹਾਡੇ ਵਿੱਚ ਵਸਦਾ ਹੈ।
ਹਾਂਜੀ। ਉਹ ਆਤਮਾ, ਪਵਿੱਤਰ ਆਤਮਾ ਤੁਹਾਡੇ ਵਿੱਚ ਰਹਿਣਾ ਚਾਹੁੰਦਾ ਹੈਗਾ, ਤੁਹਾਡੇ ਵਿੱਚ ਵਾਸ ਕਰਨਾ ਚਾਹੁੰਦਾ। ਜੇਕਰ ਤੁਸੀਂ ਕੀ ਹੋ ਜਾਵੋਗੇ, ਧਰਮੀ ਹੋਵੋਗੇ ਤੇ ਵਫਾਦਾਰੀ ਦੇ ਨਾਲ ਚੱਲਣ ਵਾਲੇ ਹੋਵੋਗੇ, ਤਾਂ ਫਿਰ ਪਰਮੇਸ਼ਵਰ ਦਾ ਆਤਮਾ ਤੁਹਾਡੇ ਉੱਪਰ ਆਵੇਗਾ ਔਰ ਉਹ ਤੁਹਾਡੇ ਅੰਦਰ ਰਾਜ ਕਰੇਗਾ।
ਤੁਹਾਨੂੰ ਹਰ ਇੱਕ ਗੱਲ ਉਹ ਦੱਸੇਗਾ। ਤੁਹਾਡੇ ਨਾਲ ਪਰਮੇਸ਼ਵਰ ਆਪਣੇ ਆਤਮਾ ਦੇ ਦੁਆਰਾ ਗੱਲਬਾਤ ਕਰੇਗਾ। ਜਦੋਂ ਯੂਹੰਨਾ ਦੀ ਅੰਜੀਲ ਪੜ੍ਹੋਗੇ, ਵਚਨ ਦੇ ਵਿੱਚ ਲਿਖਿਆ, ਪਰਮੇਸ਼ਵਰ ਇੱਕ ਆਤਮਾ ਹੈ, ਉਹ ਕਿਸੇ ਜਗ੍ਹਾ ਦੇ ਵਿੱਚ ਨਹੀਂ ਰਹਿੰਦਾ। ਇੱਥੇ ਤੋਂ ਉਹਨੇ ਸਾਨੂੰ ਸਮਝਾਉਣ ਵਾਸਤੇ ਦੱਸ ਦਿੱਤਾ ਕਿ ਆਕਾਸ਼ ਮੇਰਾ ਸਿੰਘਾਸਣ ਆ, ਧਰਤੀ ਮੇਰੇ ਪੈਰ ਰੱਖਣ ਦੀ ਚੌਂਕੀ ਆ, ਤੁਸੀਂ ਮੇਰੇ ਵਾਸਤੇ ਰਹਿਣ ਦੀ ਕਿੱਦਾਂ ਦੀ ਜਗ੍ਹਾ ਬਣਾਓਗੇ? ਹੁਣ ਅਸੀਂ 6 ਫੁੱਟ ਦੇ ਵੀ ਹੁੰਨੇ ਆ ਤੇ ਘਰੇ ਅਸੀਂ 9 ਫੁੱਟ ਦਾ ਕਮਰਾ ਉੱਚਾ ਬਣਾਉਂਦੇ ਹਾਂ, 8 ਫੁੱਟ ਦਾ ਉੱਚਾ ਬਣਾਉਂਦੇ ਹਾਂ, ਤੇ ਏਡੇ ਵੱਡੇ ਰੱਬ ਨੂੰ ਅਸੀਂ ਕਿੱਥੇ ਵਾੜਾਂਗੇ ਭਾਈ? ਉਹ ਕਿਹੜੀ ਜਗ੍ਹਾ ਹੋਵੇਗੀ ਜਿੱਥੇ ਅਸੀਂ ਉਹਨੂੰ ਕੈਦ ਕਰ ਸਕਦੇ ਹਾਂ? ਪਰਮੇਸ਼ਵਰ ਆਤਮਾ ਹੈ। ਉਹ ਆਤਮਾ ਦੇ ਦੁਆਰਾ ਤੁਸੀਂ ਵਫਾਦਾਰੀ ਦੇ ਨਾਲ ਜੇਕਰ ਚੱਲਦੇ ਹੋ, ਤੁਸੀਂ ਧਰਮੀ ਬਣਦੇ ਹੋ ਤੇ ਪਰਮੇਸ਼ਵਰ ਦੇ ਵਾਸਤੇ ਇੱਕ ਗੀਤ ਗਾਉਂਦੇ ਹੋ, ਜਿਹੜਾ ਉਹਨੇ ਯਹੂਦਾ ਦੇ ਵਿੱਚ ਦੀ ਹੋ ਕੇ ਗਾਉਂਦਾ ਹੈਗਾ ਆਪਣੀ ਕੌਮ ਦੇ ਲਈ। ਔਰ ਉਹ ਬੋਲਦਾ ਕਿ ਫਿਰ ਅਸੀਂ ਕੀ ਕਰਦੇ ਹਾਂ? ਕਹਿੰਦਾ, ਤੁਸੀਂ ਇਹ ਜਾਣਦੇ ਹੋ ਭਾਈ, ਤੁਸੀਂ ਪਰਮੇਸ਼ਵਰ ਦਾ ਮੰਦਰ ਹੋ। ਮੰਦਰ ਹੀ ਪਰਮੇਸ਼ਵਰ ਦੀ ਵਡਿਆਈ ਦੇ ਯੋਗ ਹੁੰਦਾ ਆ। ਜੇਕਰ ਅਸੀਂ ਪਰਮੇਸ਼ਵਰ ਦੇ ਮੰਦਰ ਹਾਂ, ਵਚਨ 'ਚ ਲਿਖਿਆ, ਯੀਸ਼ੂ ਮਸੀਹ ਕਹਿੰਦਾ ਕਿ ਜੇ ਮੈਂ ਤੁਹਾਡਾ ਪਿਤਾ ਹਾਂ ਤਾਂ ਮੇਰਾ ਆਦਰ ਕਿੱਥੇ ਆ? ਜੇ ਅਸੀਂ ਉਹਦੇ ਮੰਦਰ ਹਾਂ, ਫਿਰ ਉਹਦੀ ਆਰਾਧਨਾ ਕਿੱਥੇ ਆ? ਹਾਂਜੀ, ਫਿਰ ਉਹਦੀ ਆਰਾਧਨਾ ਕਿੱਥੇ ਆ? ਜਿਹੜਾ ਉਹਨੂੰ ਲਾਹ ਕੇ ਥੱਲੇ ਲੈ ਕੇ ਹੈਕਲ ਅਤੇ ਪਰਮੇਸ਼ਵਰ ਦਾ ਆਤਮਾ ਤੁਹਾਡੇ ਵਿੱਚ ਵਸਦਾ ਹੈ। ਉਹ ਆਤਮਾ ਦੇ ਦੁਆਰਾ ਹੀ ਤੁਹਾਡੇ ਵਿੱਚ ਰਹਿਣਾ ਚਾਹੁੰਦਾ।